ਇੱਕ ਖੁੱਲੇ ਗਰਾਊਂਡ ਦੇ ਵਿੱਚ ਪੈ ਰਿਹਾ ਹੈ ਚੀਕ ਚਿਹਾੜਾ ਤੇ ਲੋਕਾਂ ਦਾ ਹੋਇਆ ਇਹ ਇਕੱਠ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤਾਂ ਇਹੀ ਜਾਪਦਾ ਹੈ ਕਿ ਇੱਥੇ ਕੋਈ ਮੰਦਭਾਗੀ ਘਟਨਾ ਵਾਪਰ ਗਈ ਹੈ। ਜੀ ਹਾਂ, ਇਹ ਤਸਵੀਰਾਂ ਪੰਜਾਬ ਦੇ ਬਰਨਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬਰਨਾਲਾ ਸ਼ਹਿਰ ਦੇ ਦੁਸ਼ਹਿਰਾ ਗਰਾਊਂਡ ਦੇ ਕੋਲ ਸਵੇਰੇ ਇੱਕ ਲਾਸ਼ ਮਿਲੀ ਹੈ ਤੇ ਇਸ ਲਾਸ਼ ਦੇ ਚੱਲਦਿਆਂ ਹੀ ਇੱਥੇ ਲੋਕਾਂ ਦੀ ਭੀੜ ਲੱਗੀ ਹੋਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਰੋਣਾ ਪਿੱਟਣਾ ਕੀਤਾ ਜਾ ਰਿਹਾ ਹੈ। ਪੁਲਿਸ ਵੀ ਮੌਕੇ ਤੇ ਮੌਜੂਦ ਹੈ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੁਸ਼ਹਿਰਾ ਗਰਾਊਂਡ ਦੇ ਕੋਲ ਸਵੇਰੇ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦਾ ਵਿਆਹ ਕਿ 14-15 ਸਾਲ ਪਹਿਲਾਂ ਹੋਇਆ ਸੀ ਤੇ ਉਸ ਦੇ ਕੋਈ ਔਲਾਦ ਨਹੀਂ ਸੀ, ਜਿਸ ਦੇ ਕਾਰਨ ਉਹ ਮਾਨਸਿਕ ਰੂਪ ਤੋਂ ਪਰੇਸ਼ਾਨ ਸੀ ਤੇ ਅੱਜ ਉਸ ਦੀ ਇਸ ਗਰਾਊਂਡ ਦੇ ਵਿੱਚੋਂ ਲਾਸ਼ ਮਿਲੀ ਹੈ। ਉਧਰ ਇਸ ਲਾਸ਼ ਦੇ ਮਿਲਣ ਤੋਂ ਬਾਅਦ ਜਾਂਚ ਕਰ ਰਹੀ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਇਸ ਮਾਮਲੇ ਦੇ ਵਿੱਚ ਕਿਸੇ ਤੇ ਕੋਈ ਸ਼ੱਕ ਨਹੀਂ ਹੈ।
ਸਾਨੂੰ ਇੱਕ ਫੋਨ ਆਇਆ ਸੀ ਕੰਟਰੋਲ ਰੂਮ ਤੋਂ ਵੀ ਕਿਸੇ ਵਿਅਕਤੀ ਦੀ ਨੇੜੇ ਦੁਸ਼ਹਿਰਾ ਗਰਾਊਂਡ ਡੈੱਡ ਬੋਡੀ ਪਈ ਆ। ਅਸੀਂ ਮੌਕਾ ਤੇ ਪਹੁੰਚੇ, ਜਾ ਕੇ ਪਤਾ ਕਰਿਆ, ਉਹਦਾ ਪਰਿਵਾਰ ਵੀ ਆ ਗਿਆ ਸੀਗਾ। ਇਹ ਵੀਰੂ ਕੁਮਾਰ ਸਨ of Ram Lal, ਵਾਸੀ ਜਗਰਾਉਂ, ਹਾਲਬਾਦ ਬਰਨਾਲਾ, ਇਹ ਇੱਥੇ ਰਜੇਸ਼ ਦੀ ਦੁਕਾਨ ਤੇ ਕੰਮ ਕਰਦਾ ਸੀਗਾ ਤੇ ਇਹਦੇ 14-15 ਸਾਲ ਹੋ ਗਏ ਸੀ ਇਹਦੇ ਵਿਆਹ ਨੂੰ, ਇਹਦੇ ਕੋਈ ਬੱਚਾ ਨਹੀਂ ਸੀ, ਪਰੇਸ਼ਾਨ ਰਹਿੰਦਾ ਸੀ ਇਹ। ਤੇ ਪਰਿਵਾਰ ਦੇ ਦੱਸਣ ਮੁਤਾਬਕ ਇਹ ਉਹ ਪਰੇਸ਼ਾਨੀ ਕਾਰਨ ਆਪਦੀ ਦਵਾਈ ਦੇ ਭੁਲੇਖੇ ਕੋਈ ਹੋਰ ਦਵਾਈ ਖਾ ਗਿਆ। ਕਿਸੇ ਪਰ ਸ਼ੱਕ ਸ਼ੁਬਾ ਨਹੀਂ ਇਹਨਾਂ ਨੂੰ ਤੇ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਜਿਸ ਤੇ ਅਸੀਂ 194 BNS ਤਹਿਤ ਕਾਰਵਾਈ ਅਮਲ 'ਚ ਲਿਆਂਦੀ ਆ ਤੇ ਪੋਸਟਮਾਰਟਮ ਕਰਕੇ ਬੋਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊ।
Jagbani ਟੀਵੀ ਦੇ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।